ਧੱਕਾ ਧੱਕਾ ਮੁੱਕੀ ਜਿਹੜਾ ਬਿਲਕੁਲ ਜਾਰੀ ਹੈ। ਦੇਖ ਸਕਦੇ ਹੋ ਤੁਸੀਂ ਕਿ ਪੁਲਿਸ ਵੱਲੋਂ ਜਿਹੜੀ ਹੈ ਗ੍ਰਿਫਤਾਰੀ, ਕਿਸਾਨ ਆਗੂ ਗੁਰਪ੍ਰਤਾਪ ਸਿੰਘ ਦੀ ਗੁ- ਗ੍ਰਿਫਤਾਰੀ ਨੂੰ ਲੈ ਕੇ ਪੁਲਿਸ ਪੁਲਿਸ ਅਤੇ ਕਿਸਾਨਾਂ ਦੇ ਦਰਮਿਆਨ ਜੋ ਧੱਕਾ ਮੁੱਕੀ ਬਿਲਕੁਲ ਜਾਰੀ ਹੈ। ਕੈਮਰਾ ਜਿਹੜਾ ਬਿਲਕੁਲ ਸਿੱਧਾ ਇੱਧਰ ਦਿਖਾਏ ਜਾਣ, ਤਸਵੀਰਾਂ ਦਿਖਾਈਆਂ ਜਾਣ ਕਿ ਪੁਲਿਸ ਵੱਲੋਂ ਜਿਹੜੀ ਗ੍ਰਿਫਤਾਰੀ ਹੈ ਉਹ ਕੀਤੀ ਜਾ ਰਹੀ ਹੈ ਤੇ ਜਿਹੜੀਆਂ ਤਿੱਖੀਆਂ ਝੜਪਾਂ ਨੇ, ਤਿੱਖੀ ਝੜਪ ਹੈ ਪੁਲਿਸ ਤੇ ਕਿਸਾਨਾਂ ਦੇ ਦਰਮਿਆਨ, ਉਹ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨ ਆਗੂ ਗੁਰਪ੍ਰਤਾਪ ਸਿੰਘ ਦੀ ਜੋ ਗ੍ਰਿਫਤਾਰੀ ਹੈ, ਸੋ ਪੁਲਿਸ ਤੇ ਕਿਸਾਨਾਂ ਦੇ ਦਰਮਿਆਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਦਰਮਿਆਨ ਤੁਸੀਂ ਦੇਖ ਸਕਦੇ ਹੋ ਕਿ ਤਿੱਖੀਆਂ ਝੜਪਾਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲ ਰਹੀਆਂ ਨੇ। ਸੋ ਤਿੱਖੀ ਝੜਪ ਜਿਹੜੀ ਹੈ ਕਿਸਾਨਾਂ ਦੇ ਦਰਮਿਆਨ, ਵਿੱਚ ਮਹਿਲਾਵਾਂ ਵੀ ਨੇ। ਤੁਹਾਨੂੰ ਦੱਸ ਦਈਏ ਕਿ ਇਸ ਜਥੇਬੰਦੀ ਦੇ ਨਾਲ ਜੁੜੀਆਂ ਹੋਈਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨਾਲ ਜੁੜੀਆਂ ਹੋਈਆਂ ਮਹਿਲਾਵਾਂ ਤੇ ਜੋ ਕਿਸਾਨ ਆਗੂ ਨੇ, ਜੋ ਆਪਣੀ ਜਥੇਬੰਦੀ ਦੇ ਝੰਡਿਆਂ ਸਮੇਤ ਜੋ ਤਿੱਖੀਆਂ ਝੜਪਾਂ ਨੇ ਪੁਲਿਸ ਦੇ ਨਾਲ ਕਰਦੇ ਨਜ਼ਰ ਆ ਰਹੇ ਨੇ। ਸੋ ਕਿਸਾਨ ਆਗੂ ਜੋ ਗੁਰਪ੍ਰਤਾਪ ਸਿੰਘ ਆ, ਉਹਦੀ ਗ੍ਰਿਫਤਾਰੀ ਨੂੰ ਲੈ ਕੇ ਜੋ ਲਗਾਤਾਰ ਜਿਹੜੀ ਧੱਕਾ ਮੁੱਕੀ ਆ ਪੁਲਿਸ ਦੇ ਨਾਲ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਾਹਮਣੇ ਗੁਰਦਾਸਪੁਰ ਪੁਲਿਸ ਜਿਹੜੀ ਆ ਬੇਸ਼ੱਕ ਗੁਰਪ੍ਰਤਾਪ ਸਿੰਘ ਦੀ ਜਿਹੜੀ ਗ੍ਰਿਫਤਾਰੀ ਹੈ ਉਹਨਾਂ ਵੱਲੋਂ ਕਰ ਲਈ ਗਈ ਹੈ। ਸੋ ਕਿਸਾਨ ਜਥੇਬੰਦੀਆਂ ਦਾ ਕਹਿਣਾ ਇਹ ਹੈ ਕਿ ਜੋ ਸੱਤ ਇਕਵੰਜਾ ਕੀਤੀ ਗਈ ਹੈ, ਦੂਸਰੀ ਕਿਸ ਧਿਰ ਦੇ ਨਾਲ ਕੀਤੀ ਗਈ ਹੈ। ਸੋ ਪੁਲਿਸ ਪ੍ਰਸ਼ਾਸਨ ਦਾ ਇਹੀ ਕਹਿਣਾ ਕਿ ਜੋ ਪ੍ਰੋਟੈਸਟ ਸਰਕਾਰ ਦੇ ਨਾਲ ਚੱਲ ਰਿਹਾ, ਜਿਸ ਨੂੰ ਲੈ ਕੇ ਜਿਸ ਨੂੰ ਲੈ ਕੇ ਜੋ ਪੁਲਿਸ ਵੱਲੋਂ ਸੱਤ ਇਕਵੰਜਾ ਕੀਤੀ ਗਈ ਹੈ।
ਜੇਲ੍ਹ ਗਾੜੀ
ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ
ਫੜਾ ਫੜਾਈ ਕੱਲ੍ਹ ਤੋਂ ਸ਼ੁਰੂ ਹੋਈ। ਉਹਦੇ ਸਬੰਧ ਦੇ ਵਿੱਚ ਜਿਹੜੀ ਸਾਡੀ ਪ- ਪ੍ਰਸ਼ਾਸਨ ਹੈ ਇੱਥੋਂ ਦਾ, ਇਹ ਭੈਣੀ ਮੀਆਂ ਖਾਨ ਦੀ ਪੁਲਿਸ ਤੇ ਪੁਰਾਣਾ ਸ਼ਾਲਾ ਦੀ ਤੇ ਇਹਦੇ ਨਾਲ ਸੀਆਈਡੀ ਵਿਭਾਗ, ਉਹਨਾਂ ਨੇ ਕਿਸਾਨ ਆਗੂਆਂ ਨੂੰ ਜਿਹੜਾ ਗੁੰਮਰਾਹ ਕਰਕੇ ਸਵੇਰ ਤੋਂ ਜਿਹੜਾ ਪਹਿਲਾਂ ਕਿ ਤੁਸੀਂ ਘਰ ਤੋਂ ਬਾਹਰ ਆ ਜਾਓ, ਫਿਰ ਤੁਹਾਡੀ ਇੱਕ ਫੋਟੋ ਕਰਕੇ ਵਾਪਸ ਕਰ ਦੇਣਾ, ਤੁਸੀਂ ਕਦੇ ਸਾਲੇ ਆ ਜਾਓ, ਉੱਥੋਂ ਵਾਪਸ ਕਰ ਦੇਣਾ। ਫਿਰ ਸਾਰਾ ਦਿਨ ਜਿਹੜਾ ਪੁਲਿਸ ਲਾਈਨ ਦੇ ਵਿੱਚ ਬਿਠਾ ਕੇ ਰੱਖਿਆ ਤੇ ਸ਼ਾਮ ਜਦੋਂ ਹਨੇਰਾ ਹੋਣ ਲੱਗਾ ਤੇ ਫਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਣ ਦੀ ਜਿਹੜੀ ਉਹ ਤਿਆਰੀ ਕੀਤੀ। ਉਹਦੇ ਜਦੋਂ ਸਾਡੇ ਜਥੇਬੰਦੀ ਦੇ ਬਾਕੀ ਵਰਕਰਾਂ ਨੂੰ ਪਤਾ ਲੱਗਾ ਤੇ ਉਹ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਗੁਰਦਾਸਪੁਰ ਦੇ ਵਿੱਚ ਪਹੁੰਚੇ ਨੇ। ਉਹਨਾਂ ਸਾਡੇ ਵਰਕਰਾਂ ਦਾ ਇਹ ਕਹਿਣਾ ਹੈ ਕਿ ਆਪਾਂ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਨਹੀਂ ਜਾਣ ਦੇਣਾ। ਜਿਹੜਾ ਸਾਡਾ ਅਧਿਕਾਰ ਹੈ ਆਪਣਾ ਪ੍ਰੋਟੈਸਟ ਕਰਨ ਦਾ, ਕਿ ਕੋਈ ਵੀ ਜਿਹੜੀ ਹੈ ਸਾਡੀ ਮੰਗ ਹੈ ਉਹਨੂੰ ਰੱਖਣ ਦਾ ਤਰੀਕਾ ਜਿਹੜਾ ਵਾ ਸ਼ਾਂਤਮਈ, ਉਹਦੇ ਅਨੁਸਾਰ ਆਪਾਂ ਜਿਹੜਾ ਚੰਡੀਗੜ੍ਹ ਜਾ ਰਹੇ ਹਾਂ। ਇਸ ਕਰਕੇ ਜਿਹੜਾ ਸੱਤ ਇਕਵੰਜਾ ਦਾ ਇੱਕ ਸਾਡੀ ਮੰਗ ਹੈ ਕਿ ਸੱਤ ਇਕਵੰਜਾ ਦੋ ਧਿਰਾਂ ਦੇ ਵਿੱਚ ਹੁੰਦੀ ਹੈ, ਦੂਸਰੀ ਧਿਰ ਦੱਸਿਆ ਜਾਏ ਕਿ ਕਿਹੜੀ ਧਿਰ ਦੇ ਨਾਲ ਜਿਹੜੀ ਹੈ ਉਹ ਸੱਤ ਇਕਵੰਜਾ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਜਿਹੜਾ ਸਾਡੇ ਬਾਕੀ ਜਿਹੜੇ ਸਾਡੇ ਵਰਕਰ ਨੇ ਉਹਨਾਂ ਵੱਲੋਂ ਜਿਹੜਾ ਇਹ ਫੈਸਲਾ ਕਿ ਜਿਹੜੇ ਸਾਡੇ ਆਗੂ ਨੇ ਉਹਨਾਂ ਨੂੰ ਆਪਾਂ ਜੇਲ੍ਹ ਦੇ ਵਿੱਚ ਨਹੀਂ ਜਾਣ ਦੇਣਾ।
ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ ਤੋਂ ਬਾਅਦ ਕੀ ਚੰਡੀਗੜ੍ਹ ਦਾ ਮੋਰਚਾ ਜਿਹੜਾ ਸਫਲ ਹੋ ਜਾਵੇਗਾ?
ਵੇਖੋ, ਕਿਸਾਨ ਆਗੂ ਬੇਸ਼ੱਕ ਗ੍ਰਿਫਤਾਰ ਹੋ ਚੁੱਕੇ ਨੇ, ਇੱਥੇ ਕੇਡਰ ਵੀ ਪਹੁੰਚਿਆ, ਪਰ ਉਹ ਵੀ ਕੇਡਰ ਘਰਾਂ ਦੇ ਵਿੱਚ ਬੈਠਾ ਜੇ ਤਿਆਰ, ਜਿਨ੍ਹਾਂ ਨੇ ਸਵੇਰੇ ਚੰਡੀਗੜ੍ਹ ਨੂੰ ਕੂਚ ਕਰਨਾ, ਕਿਉਂਕਿ ਇਹ ਸਰਕਾਰਾਂ ਨਾ ਤਾਂ ਕਦੇ ਪ੍ਰੋਟੈਸਟ ਨੂੰ ਰੋਕ ਸਕੀਆਂ ਸੀ ਤੇ ਨਾ ਹੀ ਇਹ ਰੋਕ ਸਕਣਗੀਆਂ। ਤੇ ਅਸੀਂ ਹੁਣ ਵੀ ਕਹਿੰਦੇ ਆ ਵੀ ਜਿਹੜਾ ਤੁਸੀਂ ਆ ਪ੍ਰਸ਼ਾਸਨ ਨੇ ਜਾਂ ਸਾਡੀ ਸਰਕਾਰ ਨੇ ਕਾਰਵਾਈ ਕੀਤੀ ਆ ਵੀ ਘਰਾਂ ਦੇ ਵਿੱਚ ਫੜੋ ਫੜਾਈ ਕਰ ਲਈ, ਕਿਸਾਨ ਆਗੂ ਚੁੱਕ ਲਏ, ਭਾਈ ਇੰਨੀ ਸੁਹਿਰਦਤਾ ਉਦੋਂ ਵਿਖਾਈ ਹੁੰਦੀ ਜਦੋਂ ਸਾਡੇ ਨੌਜਵਾਨ ਪੁੱਤਰ ਜਿਹੜੇ ਨਸ਼ਿਆਂ ਨਾਲ ਮਰ ਰਹੇ ਆ, ਸਾਡੀਆਂ ਨੌਜਵਾਨ ਧੀਆਂ ਨਸ਼ੇ ਦੇ ਦਲਦਲ ਦੇ ਵਿੱਚ ਫਸਦੀਆਂ ਜਾ ਰਹੀਆਂ, ਉੱਧਰ ਜਾ ਕੇ ਕਿਤੇ ਇਹੋ ਜਿਹੀ ਕਾਰਵਾਈ ਕਰਦੀ ਸਰਕਾਰ ਤੇ ਅਸੀਂ ਵੀ ਸਰਕਾਰ ਨੂੰ ਸ਼ਾਬਾਸ਼ ਦੇਣੀ ਤੇ ਹੱਲਾਸ਼ੇਰੀ ਕਰਨੀ ਸੀ। ਪਰ ਜਿਹੜੀ ਕਾਰਵਾਈ ਅੱਜ ਪ੍ਰਸ਼ਾਸਨ ਨੇ ਕਰ ਲਈ ਤੇ ਸਰਕਾਰ ਨੇ ਕਰ ਲਈ, ਇਹ ਇਹਨਾਂ ਨੇ ਕੀ ਕਹਿੰਦੇ ਹੁੰਦੇ ਆਪਣੀ ਜਿਹੜੀ ਉਹ ਇੱਕ ਬਣਦਾ ਨਾ ਤਬੂਤ, ਉਹਦੇ ਵਿੱਚ ਆਖਰੀ ਮੇਖ ਜਿਹੜੀ ਠੋਕਣੀ ਹੁੰਦੀ, ਉਹ bhagwant maan ਠੋਕ ਗਿਆ ਇਹਨਾਂ ਵਾਸਤੇ।
ਸੋ ਜੇਕਰ ਇਹ ਗ੍ਰਿਫਤਾਰੀ ਜਿਹੜੀ ਇਸੇ ਤਰ੍ਹਾਂ ਜਾਰੀ ਰਹਿੰਦੀ, ਜਿਵੇਂ ਇੱਕ ਹਫ਼ਤੇ ਦਾ ਤੁਹਾਡਾ ਪ੍ਰੋਗਰਾਮ ਹੈ ਚੰਡੀਗੜ੍ਹ ਦਾ ਕਰੀਬ, ਤੇ ਇਹ ਗ੍ਰਿ- ਗ੍ਰਿਫਤਾਰ ਰਹਿੰਦੇ ਨੇ ਆਪਣੇ ਕਿਸਾਨ ਆਗੂ, ਤੇ ਅਗਲੀ ਰੂਪਰੇਖਾ ਜਿਹੜੀ ਇਸ ਮਸਲੇ ਨੂੰ ਲੈ ਕੇ ਕੀ ਹੋਵੇਗੀ?
ਪਹਿਲੀ ਗੱਲ ਤੇ ਅਸੀਂ ਇਹ ਕਹਿੰਦੇ ਆ ਵੀ ਸੱਤ ਇਕਵੰਜਾ ਜਿਹੜੀ ਆ ਉਹ ਸਾਬਤ ਕੀਤੀ ਜਾਏ। ਉਹ ਜਿਹੜਾ ਮਹਿਕਮਾ ਜਿਹੜਾ ਸਾਡਾ ਭੈਣੀ ਮੀਆਂ ਖਾਂ ਥਾਣੇ ਦੇ ਐਸਐਚਓ ਸਾਹਿਬ ਨੇ, ਉਹ ਦੱਸਣਗੇ ਵੀ ਸੱਤ ਇਕਵੰਜਾ ਹੋਈ ਕਿਹਦੇ ਨਾਲ। ਇਹ ਤਾਂ ਸਭ ਨੂੰ ਪਤਾ ਵੀ ਕਾਨੂੰਨ ਦੇ ਵਿੱਚ ਸੱਤ ਇਕਵੰਜਾ ਦੋ ਧਿਰਾਂ ਤੇ ਹੁੰਦੀ ਆ, ਦੂਸਰੀ ਧਿਰ ਸਾਹਮਣੇ ਲੈ ਆਉਣ ਤੇ ਸਾਡਾ ਬੰਦਾ ਵੀ ਨਾਲ ਹੀ ਲੈ ਜਾਣ। ਤੇ ਰਹੀ ਗੱਲ ਪ੍ਰੋਟੈਸਟ ਦੀ, ਪ੍ਰੋਟੈਸਟ ਤਾਂ ਹੋਣਾ ਜੇ, ਕਿਉਂਕਿ ਇਹ ਸਰਕਾਰਾਂ ਦੇ ਦਬਾਇਆ ਦੱਬਣ ਵਾਲੇ ਨਹੀਂ, ਕਿਉਂਕਿ ਮੋਦੀ ਨੇ ਵੀ ਕਿਹਾ ਸੀ ਮੇਰੇ ਚੱਲਦੇ ਰੱਥ ਨੂੰ ਕੋਈ ਨਹੀਂ ਰੋਕ ਸਕਦਾ, ਤੇ ਜਦੋਂ ਸਾਰੇ ਭਾਰਤ ਦੇ ਕਿਸਾਨ ਉੱਠ ਖਲੋਤੇ ਸੀ ਤੇ ਮੋਦੀ ਦਾ ਚੱਲਦੇ ਰੱਥ ਨੂੰ ਜਿਹੜੀ ਨੱਥ ਪੈ ਗਈ ਸੀ, ਤੇ ਨੱਥ ਹੁਣ bhagwant maan ਨੂੰ ਵੀ ਪਊਗੀ।